ਸੋ ਕਹੋ ਟਲ ਗੁਰ ਸੇਵੀਐ। ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਸੋ ਕਹੋ ਟਲ ਗੁਰ ਸੇਵੀਐ। ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਹਰ ਹਰ ਨਾਮ ਮੱਜਨ ਕਰ ਸੂਚੇ। ਕੋਟ ਗ੍ਰਹਿਣ ਪੁੰਨ ਫਲ ਮੂਚੇ। ਹਰ ਹਰ ਨਾਮ ਮੱਜਨ ਕਰ ਸੂਚੇ। ਕੋਟ ਗ੍ਰਹਿਣ ਪੁੰਨ ਫਲ ਮੂਚੇ। ਰਹਾਉ। ਹਰ ਕੇ ਚਰਨ ਹਿਰਦੇ ਮਹਿ ਬਸੇ।
ਜਨਮ ਜਨਮ ਕੇ ਕਿਲਵਿਖ ਨਸੇ। ਸਾਧ ਸੰਗ ਕੀਰਤਨ ਫਲ ਪਾਇਆ, ਜਮ ਕਾ ਮਾਰਗ ਦ੍ਰਿਸ਼ਟ ਨਾ ਆਇਆ। ਮਨ ਬਚ ਕਰਮ ਗੋਵਿੰਦ ਆਧਾਰ, ਤਾਂ ਤੇ ਛੁੱਟਿਓ ਬਿਖ ਸੰਸਾਰ। ਕਰ ਕਿਰਪਾ ਪ੍ਰਭ ਕੀਨੋ ਆਪਣਾ, ਨਾਨਕ ਜਾਪ ਜਪੇ ਹਰ ਜਪਣਾ। ਕਰ ਕਿਰਪਾ ਪ੍ਰਭ ਕੀਨੋ ਆਪਣਾ, ਨਾਨਕ ਜਾਪ ਜਪੇ ਹਰ ਜਪਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਇਹ ਪਾਵਨ ਪਵਿੱਤਰ ਸ਼ਬਦ ਜਿਸ ਦਾ ਪਾਠ ਆਪ ਗੁਰੂ ਕੀ ਸੰਗਤ ਨੇ ਸਰਵਣ ਕੀਤਾ ਹੈ, ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦਾ ਰਾਗ ਗਉੜੀ ਦੇ ਵਿੱਚ ਉਚਾਰਨ ਕੀਤਾ ਹੋਇਆ ਪਵਿੱਤਰ ਸ਼ਬਦ ਹੈ, ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਗ 197 ਤੇ ਸੁਭਾਏਮਾਨ ਹੈ। ਸ਼ਬਦ ਦੀਆਂ ਰਹਾਉ ਵਾਲੀਆਂ ਪੰਕਤੀਆਂ ਨੇ ਕਿ ਹਰ ਹਰ ਨਾਮ ਮੱਜਨ ਕਰ ਸੂਚੇ, ਕੋਟ ਗ੍ਰਹਿਣ ਪੁੰਨ ਫਲ ਮੂਚੇ। ਕਿ ਮਨੁੱਖ ਜਿਹੜਾ ਕਈ ਤਰ੍ਹਾਂ ਦੇ ਤੀਰਥਾਂ ਦੇ ਉੱਤੇ ਜਾ ਕੇ ਇਸ਼ਨਾਨ ਕਰਦਾ ਹੈ, ਕਈ ਤਰ੍ਹਾਂ ਦੇ ਉੱਥੇ ਜਾ ਕੇ ਪੁੰਨ ਆਦਿਕ ਕਰਮ ਕਰਦਾ ਹੈ, ਦਾਨ ਦੇਣਾ ਜਾਂ ਹੋਰ ਕਈ ਤਰ੍ਹਾਂ ਦੇ ਕਰਮ ਕਰਨੇ। ਫਿਰ ਇਹ ਸਮਝ ਲੈਂਦਾ ਹੈ ਕਿ ਮੈਂ ਬੜਾ ਪਵਿੱਤਰ ਜੀਵਨ ਵਾਲਾ ਬਣ ਗਿਆ। ਹਜ਼ੂਰ ਕਹਿੰਦੇ ਨੇ ਨਹੀਂ, ਜੇ ਇਸ਼ਨਾਨ ਪੁੱਛਦੇ ਹੋ ਤੇ ਸਭ ਤੋਂ ਸ੍ਰੇਸ਼ਟ ਜਿਹੜਾ ਤੀਰਥ ਇਸ਼ਨਾਨ ਹੈ ਉਹ ਹੈ ਵਾਹਿਗੁਰੂ ਦੇ ਨਾਮ ਦਾ, ਕਿ ਹਰ ਹਰ ਨਾਮ ਮੱਜਨ ਕਰ। ਮੱਜਨ ਦਾ ਅਰਥ ਹੈ ਇਸ਼ਨਾਨ ਕਰਨਾ, ਕਿ ਨਾਮ ਦੇ ਵਿੱਚ ਇਸ਼ਨਾਨ ਕਰ। ਫਿਰ ਕੀ ਹੈ, ਕਹਿੰਦੇ ਨੇ ਜਿਨ੍ਹਾਂ ਇਹ ਇਸ਼ਨਾਨ ਕੀਤਾ ਹੈ ਉਹ ਪਵਿੱਤਰ ਜੀਵਨ ਵਾਲੇ ਬਣ ਗਏ ਨੇ, ਸੁੱਚੇ ਪਵਿੱਤਰ ਜੀਵਨ ਵਾਲੇ ਬਣ ਗਏ ਨੇ। ਨਹੀਂ ਤੇ ਮਨੁੱਖ ਕੁਝ ਇਸ ਤਰ੍ਹਾਂ ਦੇ ਕਰਮ ਜਿਵੇਂ ਗ੍ਰਹਿਣ ਲੱਗਣਾ, ਚੰਦਰ ਗ੍ਰਹਿਣ, ਸੂਰਜ ਗ੍ਰਹਿਣ, ਸੰਗਰਾਂਦ, ਮੱਸਿਆ, ਪੁੰਨਿਆ, ਇਕਾਦਸ਼ੀ, ਇਸ ਤਰ੍ਹਾਂ ਦੇ ਕਈ ਦਿਨ ਇਹਨੇ ਮਿੱਥ ਲਏ ਕਿ ਉਹਨਾਂ ਦਿਨਾਂ ਦੇ ਵਿੱਚ ਜਾ ਕੇ, ਤੀਰਥਾਂ ਤੇ ਜਾ ਕੇ ਇਸ਼ਨਾਨ ਕਰਨਾ, ਉੱਥੇ ਕੁਝ ਦਾਨ ਪੁੰਨ ਕਰਨਾ, ਫਿਰ ਇਹ ਸਮਝਣਾ ਕਿ ਮੈਂ ਬੜਾ ਪਵਿੱਤਰ ਜੀਵਨ ਵਾਲਾ ਬਣ ਗਿਆ ਹਾਂ। ਗੁਰਦੇਵ ਸੱਚੇ ਪਾਤਸ਼ਾਹ ਜਦੋਂ ਤੀਰਥ ਦਾ ਜ਼ਿਕਰ ਕਰਦੇ ਨੇ ਤੇ ਹਜ਼ੂਰ ਕਹਿੰਦੇ ਨੇ ਤੀਰਥ ਨਹਾਵਣ ਜਾਓ, ਤੀਰਥ ਨਾਮ ਹੈ। ਤੀਰਥ ਨਹਾਵਣ ਜਾਓ, ਤੀਰਥ ਨਾਮ ਹੈ। ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। 12 ਮਾਹ ਦੀ ਬਾਣੀ ਪੜ੍ਹਦੇ ਹਾਂ ਤੇ ਹਜ਼ੂਰ ਨੇ ਉੱਥੇ ਵੀ ਇਹ ਬਚਨ ਕੀਤਾ ਕਿ ਮਾਘ ਮੱਜਨ ਸੰਗ ਸਾਧੂਆਂ, ਇਸ਼ਨਾਨ ਕਿੱਥੇ ਕਰਨਾ ਹੈ? ਸਾਹਿਬ ਕਹਿੰਦੇ ਨੇ ਮੱਜਨ ਕਰ, ਇਸ਼ਨਾਨ ਕਰ, ਪਰ ਕਰ ਕਿੱਥੇ? ਮਾਘ ਮੱਜਨ, ਮਾਘ ਮਹੀਨੇ ਦਾ ਨਾਮ ਹੈ, ਮੱਜਨ ਦਾ ਅਰਥ ਇਸ਼ਨਾਨ ਹੈ। ਕਹਿੰਦੇ ਸੰਗ ਸਾਧੂਆਂ, ਸਾਧੂ ਜਨੇ ਜਿਹੜੇ ਰੱਬ ਦੇ ਪਿਆਰੇ, ਰੱਬ ਦੇ ਭੈ ਅਦਬ ਦੇ ਵਿੱਚ ਰਹਿਣ ਵਾਲੇ ਨੇ, ਬੰਦਗੀ ਵਾਲੇ ਨੇ ਜਿਹੜੇ, ਉਹਨਾਂ ਦੀ ਸੰਗਤ ਵਿੱਚ ਆ ਕੇ ਕਿਤੇ ਮਨ ਦਾ ਇਸ਼ਨਾਨ ਕਰ ਲੈ। ਸਾਧ ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਸਭ ਕਹਿੰਦੇ ਨੇ ਫਿਰ ਗੁਰਮੁਖਾਂ ਦੀ ਚਰਨ ਧੂੜੀ ਦੇ ਵਿੱਚ ਇਸ਼ਨਾਨ ਕਰ, ਮਨ ਤੋਂ ਹਉਮੈ ਦੀ ਮੈਲ ਨੂੰ ਲਾਹ ਕਿਤੇ। ਕਿਉਂਕਿ ਜਦੋਂ ਬਾਣੀ ਪੜ੍ਹਦੇ ਆ ਨਾ ਤੇ ਹਜ਼ੂਰ ਕਹਿੰਦੇ ਨੇ ਬੰਦਾ ਤੀਰਥਾਂ ਤੇ ਜਾ ਕੇ ਵੀ ਉੱਥੇ ਹਉਮੈ ਦੀ ਮੈਲ ਨੂੰ ਚੁੱਕ ਰਿਹਾ। ਤੀਰਥ ਜਾਉ ਤਾਂ ਹਉ ਹਉ ਕਰਤੇ। ਫਿਰ ਉਹ ਕਹਿੰਦਾ ਮੈਂ ਇੱਥੇ ਤੀਰਥ ਤੇ ਜਾ ਕੇ ਆਇਆ, ਇੱਥੇ ਇੰਨੀ ਸੇਵਾ ਕੀਤੀ ਹੈ, ਇੱਥੇ ਇੰਨਾ ਦਾਨ ਕੀਤਾ ਹੈ, ਇੱਥੇ ਮੈਂ ਇੰਨਾ ਦਾਨ ਕੀਤਾ ਹੈ। ਹਜ਼ੂਰ ਕਹਿੰਦੇ ਨੇ ਉੱਥੇ ਵੀ ਹਉਮੈ ਦੀ ਮੈਲ ਚੁੱਕ ਲਿਆਇਆ।
ਤੀਰਥ ਜਾਉ ਤਾਂ ਹਉ ਹਉ ਕਰਤੇ, ਪੰਡਤ ਪੁੱਛੋਂ ਤਾਂ ਮਾਇਆ ਰਾਤੇ। ਜੇ ਵਿਦਵਾਨਾਂ ਨੂੰ ਪੁੱਛਿਆ ਤੇ ਉਹ ਵੀ ਮਾਇਆ ਦੇ ਰੰਗ ਦੇ ਵਿੱਚ ਹੀ ਰੰਗੇ ਹੋਏ ਸਨ। ਇਸ ਲਈ ਗੁਰਦੇਵ ਜੀ ਨੇ ਜਿਹੜਾ ਬਚਨ ਬਾਣੀ ਦੇ ਵਿੱਚ ਕੀਤਾ ਹੈ, ਜਿਹੜਾ ਬਚਨ ਪੜ੍ਹ ਰਹੇ ਸਾਂ ਕਿ ਇਸ਼ਨਾਨ ਕਿੱਥੇ ਕਰ, ਸੰਗ ਸਾਧੂਆਂ, ਮਾਘ ਮੱਜਨ ਸੰਗ ਸਾਧੂਆਂ, ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਫਿਰ ਕਹਿੰਦੇ ਨੇ ਦਾਨ ਕਿਹੜਾ ਕਰਨਾ? ਵਾਹਿਗੁਰੂ ਦੇ ਨਾਮ ਨੂੰ ਧਿਆ ਕਿਤੇ, ਵਾਹਿਗੁਰੂ ਦੇ ਨਾਮ ਨੂੰ ਸੁਣ ਕਿਤੇ, ਹਰ ਕਾ ਨਾਮ ਧਿਆਏ ਸੁਣ, ਇਹ ਖਜ਼ਾਨਾ ਇਕੱਠਾ ਕਰ। ਦਾਨ ਉਹੀ ਕਰ ਸਕਦੇ ਆ ਜਿਹੜੀ ਵਸਤੂ ਕੋਲ ਹੋਵੇ। ਕਹਿਣ ਲੱਗੇ ਨਾਮ ਨੂੰ ਜਪ, ਵਾਹਿਗੁਰੂ ਦੀ ਸਿਫਤ ਸਲਾਹ ਦਾ ਖਜ਼ਾਨਾ ਅੰਦਰ ਇਕੱਠਾ ਕਰ, ਇਹ ਫਿਰ ਹੋਰਨਾਂ ਨੂੰ ਵੀ ਜਪਾ। ਇਹ ਦਾਨ ਸਭ ਤੋਂ ਸ੍ਰੇਸ਼ਟ ਦਾਨ ਹੈ। ਇਸ ਲਈ ਅੱਜ ਦੇ ਇਹ ਜਿਹੜਾ ਸ਼ਬਦ ਹੈ, ਹਜ਼ੂਰ ਨੇ ਇੱਥੇ ਇਹੀ ਉਪਦੇਸ਼ ਕੀਤਾ ਹੈ ਕਿ ਹਰ ਹਰ ਨਾਮ ਮੱਜਨ ਕਰ ਸੂਚੇ, ਵਾਹਿਗੁਰੂ ਦੇ ਨਾਮ ਦੇ ਵਿੱਚ ਮੱਜਨ ਕਰ, ਵਾਹਿਗੁਰੂ ਦੇ ਨਾਮ ਦੇ ਵਿੱਚ ਮਨ ਦਾ ਇਸ਼ਨਾਨ ਕਰ, ਪਵਿੱਤਰ ਜੀਵਨ ਵਾਲਾ ਹੋ ਜਾਏਗਾ। ਕੋਟ ਗ੍ਰਹਿਣ ਪੁੰਨ ਫਲ ਮੂਚੇ। ਫਿਰ ਸਾਹਿਬ ਕਹਿੰਦੇ ਨੇ ਮਨੁੱਖ ਗ੍ਰਹਿਣ ਆਦਿਕ ਤੇ ਜਾ ਕੇ ਇਸ਼ਨਾਨ ਕਰਦਾ ਇਹਨਾਂ ਤੀਰਥਾਂ ਤੇ, ਕਰੋੜਾਂ ਇਹੋ ਜਿਹੇ ਇਸ਼ਨਾਨ ਕੀਤਿਆਂ ਨਾਲੋਂ ਵੱਡਾ ਫਲ ਜਿਹੜਾ ਹੈ ਉਹ ਵਾਹਿਗੁਰੂ ਦੇ ਨਾਮ ਨੂੰ ਜਪਣ ਦਾ ਮਿਲਦਾ ਹੈ। ਸੋ ਹਜ਼ੂਰ ਇਹ ਕਿਰਪਾ ਕਰਦੇ ਨੇ, ਇਸ਼ਨਾਨ ਕਰਨਾ ਤੇ ਸਾਧ ਸੰਗਤ ਵਿੱਚ ਬੈਠ ਕੇ ਵਾਹਿਗੁਰੂ ਦੇ ਨਾਮ ਦੇ ਵਿੱਚ ਆਪਣੇ ਮਨ ਦਾ ਇਸ਼ਨਾਨ ਕਰ। ਇਹੀ ਇਸ ਸ਼ਬਦ ਦੀਆਂ ਰਹਾਉ ਵਾਲੀਆਂ ਪੰਕਤੀਆਂ ਨੇ। ਹੁਣ ਜਦੋਂ ਬਾਣੀ ਦੇ ਵਿੱਚ ਅਸੀਂ ਹੋਰ ਬਚਨ ਤੀਰਥ ਇਸ਼ਨਾਨ ਬਾਰੇ ਵੇਖਦੇ ਹਾਂ ਨਾ, ਤੇ ਹਜ਼ੂਰ ਉੱਥੇ ਇਸ ਤਰ੍ਹਾਂ ਦਾ ਉਪਦੇਸ਼ ਕਰਦੇ ਨੇ। ਸਾਹਿਬ ਕਹਿੰਦੇ ਤੀਰਥ ਬਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ। ਕਹਿੰਦੇ ਨੇ ਤੀਰਥਾਂ ਤੇ ਜਾਂਦਾ ਹੈ, ਸ਼ੁਭ ਕਰਮ ਜਿਹਨੂੰ ਮੰਨ ਬੈਠਾ ਉਹ ਕਰਮ ਕਰਦਾ ਹੈ, ਫਿਰ ਉਹਨਾਂ ਦਾ ਗੁਮਾਨ ਕਰ ਰਿਹਾ ਹੈ ਮਨ ਦੇ ਵਿੱਚ। ਇਸ ਤਰ੍ਹਾਂ ਦੇ ਬਚਨ ਵੀ ਹਜ਼ੂਰ ਨੇ ਕਹੇ ਕਿ ਨਹਾਵਣ ਚੱਲੇ ਤੀਰਥੀ, ਮਨ ਖੋਟੇ ਤਨ ਚੋਰ, ਇੱਕ ਭਉ ਲੱਥੀ ਨਹਾਤਿਆਂ, ਦੁਇ ਭਾ ਚੜੀਅਸ ਹੋਰ। ਬਾਹਰ ਧੋਤੀ ਤੂਮੜੀ, ਅੰਦਰ ਵਿਸ ਨਿਕੋਰ, ਸਾਧ ਭਲੇ ਅਣਨਾਤਿਆਂ, ਚੋਰ ਸੇ ਚੋਰਾ ਚੋਰ।
ਹਜ਼ੂਰ ਕਿਰਪਾ ਕਰਦੇ ਨੇ ਜਿਹੜੀ ਸਭ ਕਹਿੰਦੇ ਨੇ ਮਨੁੱਖ ਤੀਰਥਾਂ ਤੇ ਜਾ ਰਿਹਾ ਹੈ, ਪਰ ਮਨ ਦੇ ਵਿੱਚ ਖੋਟ ਉਸੇ ਤਰ੍ਹਾਂ ਭਰੀ ਹੋਈ ਹੈ। ਮਨ ਦੀ ਮੈਲ ਜਿਹੜੀ ਹੈ ਉਹ ਉਵੇਂ ਹੀ ਹੈ। ਮਨ ਦੀ ਮੈਲ ਦੇ ਵਿੱਚ ਕੋਈ ਫਰਕ ਨਹੀਂ। ਉਹ ਜਿਵੇਂ ਪਹਿਲਾਂ ਤੀਰਥ ਤੇ ਗਿਆ ਸੀ ਉਵੇਂ ਉਹ ਮੈਲ ਫਿਰ ਉਵੇਂ ਹੀ ਵੀ ਨਹੀਂ। ਹਜ਼ੂਰ ਕਹਿੰਦੇ ਨੇ ਇੱਕ ਭਉ ਲੱਥੀ ਨਹਾਤਿਆਂ ਦੋਏ ਭਾ ਚੜੀਅਸ ਹੋਰ। ਇੱਕ ਹਿੱਸਾ ਮੈਲ ਉਤਾਰ ਲਈ, ਦੋ ਹਿੱਸੇ ਮੈਲ ਫਿਰ ਹੋਰ ਲੈ ਆਇਆ, ਦੋ ਹਿੱਸੇ ਮੈਲ ਹੋਰ ਚੁੱਕ ਲਿਆਂਦੀ, ਫਿਰ ਹਉਮੈ ਦੀ ਮੈਲ ਚੁੱਕ ਲਿਆਂਦੀ ਹੈ। ਤੋ ਗੁਰਦੇਵ ਜੀ ਕਹਿੰਦੇ ਨੇ ਇਹ ਤਾਂ ਉਹ ਹਾਲ ਹੈ ਕਿ ਬਾਹਰ ਧੋਤੀ ਧੂਮੜੀ ਅੰਦਰ ਵਿਸ ਨਿਕੋਰ, ਸਾਧ ਭਲੇ ਸਾਧ ਗੁਰਮੁਖ ਜਨ ਜਿਹੜੇ ਚੋਲਿਆਂ ਵਾਲਿਆਂ ਨੂੰ ਬਾਬਾ ਜੀ ਨੇ ਸਾਧ ਨਹੀਂ ਆਖਿਆ, ਜਿਨ੍ਹਾਂ ਦੇ ਡੇਰੇ ਵੱਡੇ ਨੇ ਉਹਨਾਂ ਨੂੰ ਸਾਧ ਨਹੀਂ ਆਖਿਆ। ਸਭ ਕਹਿੰਦੇ ਨੇ ਸਾਧ ਜਿਹਨਾਂ ਮਨ ਨੂੰ ਸਾਧਿਆ ਹੋਇਆ, ਇਹ ਨਿਸ਼ਾਨੀ ਸਾਧ ਕੀ ਜਿਸ ਭੇਟਤ ਤਰੀਐ। ਤੇ ਇਹੋ ਜਿਹਾ ਬੰਦਾ ਜਿਹੜਾ ਹੈ ਗੁਰਦੇਵ ਜੀ ਕਹਿੰਦੇ ਨੇ ਸਾਧ ਭਲੇ ਉਹ ਚੰਗੇ ਨੇ, ਅਣਨਾਤਿਆਂ ਉਹ ਤੀਰਥਾਂ ਤੇ ਇਸ਼ਨਾਨ ਕਰਨ ਤੋਂ ਬਿਨਾਂ ਵੀ ਚੰਗੇ ਨੇ, ਪਰ ਜਿਹੜੇ ਚੋਰ ਨੇ ਉਹ ਤੀਰਥਾਂ ਤੇ ਨਹਾ ਕੇ ਜਾ ਕੇ ਵੀ ਹਜ਼ੂਰ ਕਹਿੰਦੇ ਨੇ ਉਹ ਚੋਰ ਹੀ ਰਹਿੰਦੇ ਨੇ।